ਪਰ ਕੋਈ ਬਹੁਤੇ ਜ਼ਿਆਦਾ ਇਕੱਠ ਨਹੀਂ। ਅੱਜ ਉਹ ਕੰਮ ਹੋ ਗਿਆ, ਅਸੀਂ ਆਪਸ ਵਿੱਚ ਹੀ ਇਕਜੁੱਟ ਨਹੀਂ, ਇੱਕ ਮੁੱਠ ਨਹੀਂ। ਕੁਝ ਜਥੇਬੰਦੀਆਂ ਬੈਠੀਆਂ ਨੇ ਤੇ ਕੁਝ ਖਿਲਰੀਆਂ ਹੋਈਆਂ ਨੇ। ਇਕੱਠੇ ਹੋ ਕੇ ਜੇਕਰ ਡੱਲੇਵਾਲ ਸਾਹਿਬ ਦਾ ਅੱਜ ਸਾਥ ਦਿੱਤਾ ਜਾਵੇ ਨਾ, ਪੰਜਾਬ ਦੀਆਂ ਫਸਲਾਂ ਬਚ ਜਾਣਗੀਆਂ, ਪੰਜਾਬ ਦੀਆਂ ਨਸਲਾਂ ਬਚ ਜਾਣਗੀਆਂ, ਪੰਜਾਬ ਦੀ ਹੋਂਦ ਬਚ ਜਾਵੇਗੀ। ਸੰਗਤ ਜੀ, ਇਹਦੇ ਵਾਸਤੇ ਇਕਜੁੱਟ ਇਕਮੁੱਠ ਹੋ ਕੇ ਤੁਰਨਾ ਪੈਣਾ, ਪਰ ਅਸੀਂ ਆਪਸ ਵਿੱਚ ਆਡੋ ਪਾਟੀ ਹੋਏ ਹੋਏ ਹਾਂ। ਇਹ ਲੜਾਈ ਕੇਵਲ ਡੱਲੇਵਾਲ ਦੀ ਨਹੀਂ, ਚੇਤੇ ਰੱਖਿਓ, ਜਿਨ੍ਹਾਂ ਦੇ ਆਪਣੇ ਰਾਜ ਭਾਗ ਹੁੰਦੇ ਨੇ ਨਾ, ਉਹਨਾਂ ਦੇ ਗੋਹੇ ਵੀ ਵਿਕਦੇ ਨੇ। ਜਿਨ੍ਹਾਂ ਦੇ ਆਪਣੇ ਰਾਜ ਭਾਗ ਨਹੀਂ ਹੁੰਦੇ, ਉਹਨਾਂ ਦੀਆਂ ਫਸਲਾਂ ਮੰਡੀਆਂ ਵਿੱਚ ਰੁਲਦੀਆਂ ਨੇ ਤੇ ਰੁਲ ਰਹੀਆਂ ਨੇ।
ਸੱਚ ਹੈ।
ਆਉਣ ਵਾਲਾ ਸਮਾਂ ਬੜਾ ਭਿਆਨਕ ਹੈ ਜੇ ਸਾਥ ਨਾ ਦਿੱਤਾ।
ਹਾਂਜੀ।
ਕਿਸੇ ਸਮੇਂ ਸੰਤ ਜਰਨੈਲ ਸਿੰਘ ਜੀ, ਉਹਨਾਂ ਨੇ ਜਦੋਂ ਧਰਮ ਯੁੱਧ ਮੋਰਚਾ ਆਰੰਭਿਆ ਨਾ, ਅਨੰਦਪੁਰ ਦਾ ਮਤਾ ਰੱਖਿਆ, ਜਿਹਨੂੰ ਸਮੇਂ ਦੀਆਂ ਸਰਕਾਰਾਂ ਨੇ ਦੇਸ਼ ਪਾੜੂ ਕਹਿ ਕੇ ਪ੍ਰਚਾਰਿਆ, ਪਰ ਕਦੇ ਪੜ੍ਹ ਕੇ ਵੇਖੋ ਅਨੰਦਪੁਰ ਦਾ ਮਤਾ, ਉਹਦੇ ਵਿੱਚ ਪਹਿਲੀ ਮੰਗ ਕਿਸਾਨਾਂ ਦੀ ਸੀ। ਜਦੋਂ ਸਰਕਾਰ ਫੌਜਾਂ ਭੇਜੀਆਂ ਨਾ ਦਰਬਾਰ ਸਾਹਿਬ, ਚੌਦਾਂ ਅਫਸਰ ਭੇਜੇ ਸੰਤਾਂ ਦੇ ਕੋਲ, ਇਹ ਗੱਲ ਕਹਿੰਦੇ ਸੀ, ਬਾਕੀ ਮੰਗਾਂ ਮੰਨ ਲਵਾਂਗੇ, ਬਸ ਆ ਜਿਹੜੀ ਕਿਸਾਨਾਂ ਵਾਲੀ ਮੰਗ ਆ ਨਾ, ਤੇ ਇਹ ਛੱਡ ਦੇ।
ਸੱਚ ਹੈ।
ਪਰ ਸੰਤ ਜੀ ਉਸ ਮੰਗ ਦੇ ਉੱਤੇ ਅੜੇ ਰਹੇ ਤੇ ਅਸੀਂ ਤੇ ਦਿੱਲੀ ਤੋਂ ਉੱਠ ਕੇ ਹੀ ਆ ਗਏ, ਤਾਈਓ ਤੇ ਦੁਬਾਰਾ ਮੋਰਚੇ ਲਾਉਣੇ ਪੈ ਗਏ। ਜੇ ਉਦੋਂ ਅੜ ਕੇ ਬੈਠੇ ਰਹਿੰਦੇ ਨਾ, ਕੰਮ ਨੇੜੇ ਹੀ ਸੀ। ਪਰ ਅੱਜ ਬਗਲੇ ਕਰਦੇ ਰਿਸਾਂ ਅਸਮਾਨੀ ਉੜਦੇ
ਬਾਜ ਦੀਆਂ,
ਸੀਨੇ ਤੇ ਸਹਿਣ ਤਸ਼ੱਦਦ ਨੂੰ,
ਜੋ ਗੱਲਾਂ ਕਰਦੇ ਰਾਜ ਦੀਆਂ,
ਤੇ ਮੁੱਲ ਜਿਨ੍ਹਾਂ ਦੀ ਘਾਟਣ ਦਾ,
ਉਹ ਪੈਰਾਂ ਦੇ ਵਿੱਚ ਵਿਛਦੇ ਨਹੀਂ,
ਜੋ ਕੌਮੀ ਘਰ ਦੀ ਕਰਦੇ ਉਹ ਲੱਤ
ਉਹ ਲੱਤ ਕੌਮ ਦੀ ਖਿੱਚਦੇ ਨਹੀਂ।
ਇੱਥੇ ਤੇ ਇੱਕ ਦੂਜੇ ਦੀਆਂ ਪੱਗਾਂ ਲਾਹ ਰਹੇ।
ਹਾਂਜੀ।
ਅੱਜ ਤੇ ਪ੍ਰਧਾਨਗੀਆਂ ਲਈ, ਜਥੇਦਾਰੀਆਂ ਲਈ ਲੜਾਈਆਂ, ਪਿੰਡਾਂ ਦੇ ਪਿੰਡ ਆਡੋ ਪਾਰਟੀ ਹੋ ਕੇ ਬਹਿ ਗਏ ਆਪੋ ਆਪਣੀਆਂ, ਉਹ ਤੁਸੀਂ ਪਾਰਟੀਆਂ ਬਣਾ ਕੇ ਬਹਿ ਗਏ। ਤੁਰਨਾ ਤੇ ਚਾਹੀਦਾ ਇਕਜੁੱਟ ਹੋ ਕੇ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕੇ ਜਦੋਂ ਤੁਰਾਂਗੇ, ਕਿਹੜਾ ਐਸਾ ਮਸਲਾ ਜਿਹੜਾ ਹੱਲ ਨਹੀਂ ਹੋਵੇ?
ਸੱਚ ਹੈ।
ਤੇ ਮੈਂ ਜ਼ਿਕਰ ਕਰਾਂ, ਖੈਰ ਇੱਕ ਵੱਖਰਾ ਮਜ਼ਮੂਨ ਆ, ਇਹਦੇ ਵਾਸਤੇ ਵੀ ਖੁੱਲਾ ਸਮਾਂ ਚਾਹੀਦਾ। ਸੰਗਤ ਜੀ, ਉਸ ਵੇਲੇ।